ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Alfaz punjabikahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ, ਪਾਪਾ ਜੀ ਦੇ ਅਸੂਲਾਂ ਦੀ ਕੀਮਤ। ਪਾਪਾ ਜੀ ਨੇ ਸਾਡੇ ਲਈ ਕੀਤਾ ਹੀ ਕੀ ਹੈ? ਪਾਰਕ ਵਿੱਚ ਸੈਰ ਕਰਦੇ ਹੋਏ ਮੁਕੰਦ ਸਿੰਘ ਦੇ ਕੰਨਾਂ ਵਿੱਚ ਆਪਣੇ ਪੁੱਤਰ ਜੱਸੇ ਦੁਆਰਾ ਕਹੇ ਸ਼ਬਦ ਗੂੰਜ ਰਹੇ ਸੀ। ਉਹਨਾਂ ਦੇ ਦਿਮਾਗ ਵਿੱਚ ਵਿਚਾਰ ਆਇਆ, ਆਖਰ ਕੀ ਕਮੀ ਛੱਡ ਦਿੱਤੀ ਮੈਂ ਆਪਣੀ ਪਰਵਰਿਸ਼ ਵਿੱਚ, ਜੋ ਮੇਰੇ ਪੁੱਤਰ ਨੇ ਆਪਣੇ ਮੂੰਹੋਂ ਇਹ ਬੋਲ ਕਹੇ। ਇੱਕ ਪਲ ਵਿੱਚ ਹੀ ਉਸਨੇ ਬਚਪਨ ਦੀਆਂ ਸਾਰੀਆਂ ਮਿੱਠੀਆਂ ਯਾਦਾਂ ਨੂੰ ਚਕਨਾਚੂਰ ਕਰ ਦਿੱਤਾ, ਜਿਨ੍ਹਾਂ ਨੂੰ ਯਾਦ ਕਰਕੇ ਅਸੀਂ ਅੱਜ ਤੱਕ ਖੁਸ਼ ਹੋਇਆ ਕਰਦੇ ਸੀ। ਮੈਨੂੰ ਤਾਂ ਆਪਣੇ ਆਪ 'ਤੇ ਮਾਣ ਸੀ ਕਿ ਮੈਂ ਆਪਣੇ ਪੁੱਤਰ ਨੂੰ ਪੜ੍ਹਾ ਲਿਖਾ ਕੇ ਇਸ ਕਾਬਲ ਬਣਾਇਆ ਹੈ ਕਿ ਅੱਜ ਉਹ ਬਹੁਤ ਵੱਡੀ ਕੰਪਨੀ ਦਾ ਮੈਨੇਜਰ ਹੈ। ਮੈਨੂੰ ਯਾਦ ਹਨ ਜੱਸੇ ਦੇ ਬਚਪਨ ਦੇ ਉਹ ਦਿਨ, ਜਦੋਂ ਜੱਸੇ ਦੀ ਮਾਂ ਉਸਦੇ ਸਕੂਲ ਜਾਣ ਲਈ ਉਸਨੂੰ ਤਿਆਰ ਕਰਕੇ ਰਸੋਈ ਘਰ ਵਿੱਚ ਖਾਣਾ ਬਣਾਉਂਦੀ ਸੀ ਅਤੇ ਟਿਫਨ ਪੈਕ ਕਰਦੀ ਸੀ। ਸਾਡਾ ਪੁੱਤਰ ਲੇਟ ਨਾ ਹੋ ਜਾਵੇ, ਇਸ ਲਈ ਮੈਂ ਉਸਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਉਂਦਾ ਸੀ। ਇੱਧਰ-ਉੱਧਰ ਦੀਆਂ ਬਹੁਤ ਸਾਰੀਆਂ ਗੱਲਾਂ ਸੁਣਾ ਕੇ ਉਸਨੂੰ ਖਾਣਾ ਖਵਾ ਦਿੰਦਾ ਸੀ। ਜਦੋਂ ਉਹ ਖਾਣਾ ਖਾ ਲੈਂਦਾ ਤਾਂ ਮੈਂ ਆਪਣੀ ਜਿੱਤ ਦੀ ਖੁਸ਼ੀ ਵਿੱਚ ਮੁਸਕਰਾਉਂਦਾ ਸੀ। ਕਿੰਨਾ ਪਿਆਰ ਕਰਦੇ ਸੀ ਅਸੀਂ ਆਪਣੇ ਪੁੱਤਰ ਨੂੰ, ਪਰ ਉਸ ਦੁਆਰਾ ਕਹੇ ਇੱਕ ਸ਼ਬਦ ਨੇ ਸਭ ਕੁਝ ਪਲਾਂ ਵਿੱਚ ਖਤਮ ਕਰ ਦਿੱਤਾ। ਪਾਰਕ ਵਿੱਚੋਂ ਘਰ ਤੱਕ ਇਹੀ ਗੱਲਾਂ ਸੋਚਦੇ-ਸੋਚਦੇ ਮੁਕੰਦ ਸਿੰਘ ਜੀ ਕਦੋਂ ਘਰ ਪਹੁੰਚ ਗਏ, ਉਹਨਾਂ ਨੂੰ ਪਤਾ ਹੀ ਨਾ ਲੱਗਿਆ। ਘਰ ਪਹੁੰਚਦੇ ਹੀ ਅਖ਼ਬਾਰ ਚੱਕ ਕੇ ਪੜ੍ਹਨ ਲੱਗੇ ਅਤੇ ਆਪਣੀ ਘਰਵਾਲੀ ਨੂੰ ਆਵਾਜ਼ ਮਾਰੀ, "ਬਿਸ਼ਨ ਕੌਰੇ, ਮੇਰੇ ਲਈ ਚਾਹ ਬਣਾ ਦੇ, ਮੈਂ ਅੱਜ ਬਹੁਤ ਥੱਕ ਗਿਆ ਹਾਂ।" ਰਸੋਈ ਵਿੱਚੋਂ ਕੁੱਕਰ ਦੀ ਸੀਟੀ ਦੀ ਆਵਾਜ਼ ਆ ਰਹੀ ਸੀ। ਮੈਨੂੰ ਲੱਗਦਾ ਬਿਸ਼ਨ ਕੌਰ ਨੇ ਸੁਣਿਆ ਨਹੀਂ ਹੋਣਾ। ਇਹ ਸੋਚ ਕੇ ਜਦੋਂ ਮੁਕੰਦ ਸਿੰਘ ਰਸੋਈ ਵਿੱਚ ਗਏ ਤਾਂ ਉਹਨਾਂ ਦੀ ਘਰਵਾਲੀ ਬਿਸ਼ਨ ਕੌਰ ਆਪਣੇ ਹੀ ਖ਼ਿਆਲਾਂ ਵਿੱਚ ਗੁੰਮ ਹੋਈ ਬੈਠੀ ਸੀ। ਮੁਕੰਦ ਸਿੰਘ ਵੀ ਉਸ ਦੀ ਉਦਾਸੀ ਦਾ ਕਾਰਨ ਜਾਣਦੇ ਸੀ, ਇਸ ਲਈ ਉਸਨੂੰ ਖ਼ਿਆਲਾਂ ਵਿੱਚੋਂ ਬਾਹਰ ਕੱਢਣ ਖਾਤਰ ਮਜ਼ਾਕੀਆ ਅੰਦਾਜ਼ ਵਿੱਚ ਕਹਿਣ ਲੱਗੇ, "ਬਿਸ਼ਨ ਕੌਰੇ, ਅੱਜ ਮੈਨੂੰ ਚਾਹ ਪਿਆਉਣ ਦਾ ਇਰਾਦਾ ਹੈ ਜਾਂ ਨਹੀਂ?" ਮੁਕੰਦ ਸਿੰਘ ਦੀ ਆਵਾਜ਼ ਸੁਣ ਕੇ ਬਿਸ਼ਨ ਕੌਰ ਨੂੰ ਇੱਕਦਮ ਝਟਕਾ ਜਿਹਾ ਲੱਗਿਆ ਅਤੇ ਉਹ ਕਹਿਣ ਲੱਗੀ, "ਓ ਤੁਸੀਂ ਆ ਗਏ, ਮੈਂ ਤੁਹਾਡੀ ਹੀ ਉਡੀਕ ਕਰ ਰਹੀ ਸੀ।"
ਅੱਜ ਨਾਸ਼ਤਾ ਬਣਾਉਣ ਵਿੱਚ ਥੋੜ੍ਹੀ ਦੇਰੀ ਹੋ ਗਈ। ਜੱਸਾ ਅੱਜ ਜਲਦੀ-ਜਲਦੀ ਦਫ਼ਤਰ ਲਈ ਚਲਾ ਗਿਆ। ਉਸ ਦੇ ਦਫ਼ਤਰ ਵਿੱਚ ਅੱਜ ਕੋਈ ਜ਼ਰੂਰੀ ਮੀਟਿੰਗ ਸੀ, ਇਸ ਕਰਕੇ ਉਹ ਬਿਨਾਂ ਟਿਫ਼ਨ ਲਏ ਹੀ ਦਫ਼ਤਰ ਚਲਿਆ ਗਿਆ। ਤੁਸੀਂ ਇੱਕ ਕੰਮ ਕਰੋ, ਉਸ ਦੇ ਦਫ਼ਤਰ ਜਾ ਕੇ ਟਿਫ਼ਨ ਦੇ ਆਓ, ਨਹੀਂ ਤਾਂ ਸਾਰਾ ਦਿਨ ਉਸ ਨੂੰ ਭੁੱਖਾ ਰਹਿਣਾ ਪਵੇਗਾ। ਉਦੋਂ ਤੱਕ ਮੈਂ ਤੁਹਾਡੇ ਲਈ ਚਾਹ ਅਤੇ ਨਾਸ਼ਤਾ ਬਣਾ ਕੇ ਰੱਖਦੀ ਹਾਂ। ਮੁਕੰਦ ਸਿੰਘ ਨੇ ਅਖ਼ਬਾਰ ਉੱਥੇ ਹੀ ਰੱਖੀ ਤੇ ਨਹਾਉਣ ਲਈ ਚਲੇ ਗਏ। ਉਹ ਜਲਦੀ-ਜਲਦੀ ਤਿਆਰ ਹੋ ਕੇ ਜੱਸੇ ਨੂੰ ਟਿਫ਼ਨ ਦੇਣ ਲਈ ਚਲੇ ਗਏ। ਬਿਸ਼ਨ ਕੌਰ ਨੇ ਸੁੱਖ ਦਾ ਸਾਹ ਲਿਆ। ਉਸਨੇ ਸੋਚਿਆ, ਜੇਕਰ ਮੁਕੰਦ ਸਿੰਘ ਜੀ ਟਿਫ਼ਨ ਲੈ ਕੇ ਜਾ ਰਹੇ ਹਨ ਤਾਂ ਇਸ ਦਾ ਮਤਲਬ ਇਹਨਾਂ ਨੇ ਕੱਲ੍ਹ ਵਾਲਾ ਉਹ ਝਗੜਾ ਸੁਣਿਆ ਹੀ ਨਹੀਂ, ਜਦੋਂ ਜੱਸਾ ਮੇਰੇ ਨਾਲ ਲੜਾਈ ਕਰ ਰਿਹਾ ਸੀ। ਜੇਕਰ ਸੁਣਿਆ ਹੁੰਦਾ ਤਾਂ ਫਿਰ ਜੱਸੇ ਨੂੰ ਟਿਫ਼ਨ ਦੇਣ ਨਹੀਂ ਜਾਂਦੇ ਸੀ। ਮੈਂ ਤਾਂ ਬਿਨਾਂ ਵਜ੍ਹਾ ਹੀ ਚਿੰਤਾ ਕਰ ਰਹੀ ਸੀ। ਜੱਸੇ ਦੀ ਤਾਂ ਹਰ ਵੇਲੇ ਇਹੀ ਸ਼ਿਕਾਇਤ ਰਹਿੰਦੀ ਹੈ ਕਿ ਪਾਪਾ ਜੀ ਨੇ ਮੇਰੇ ਲਈ ਕੀਤਾ ਹੀ ਕੀ ਹੈ? ਛੋਟੀ ਜਿਹੀ ਪ੍ਰਾਈਵੇਟ ਨੌਕਰੀ ਕਰਕੇ ਕਿਹੜਾ ਉਹ ਪਹਾੜ 'ਤੇ ਚੜ੍ਹ ਗਏ? ਮੇਰੀਆਂ ਛੋਟੀਆਂ-ਮੋਟੀਆਂ ਖ਼ੁਆਇਸ਼ਾਂ ਤਾਂ ਪੂਰੀਆਂ ਨਹੀਂ ਕਰ ਸਕੇ। ਮੇਰਾ ਦੋਸਤ ਸੋਹਣ ਕਿੰਨੀ ਐਸ਼ੋ-ਆਰਾਮ ਦੀ ਜ਼ਿੰਦਗੀ ਜਿਉਂ ਰਿਹਾ ਹੈ। ਉਸ ਦੇ ਡੈਡੀ ਨੇ ਕਿੰਨਾ ਵੱਡਾ ਆਲੀਸ਼ਾਨ ਬੰਗਲਾ ਬਣਾ ਕੇ ਦਿੱਤਾ ਹੈ। ਮੇਰਾ ਦੂਜਾ ਦੋਸਤ ਵਿਸ਼ਾਲ, ਜਿਸ ਦੇ ਡੈਡੀ ਵੱਡੇ ਬਿਜ਼ਨਸਮੈਨ ਹਨ, ਉਸ ਕੋਲ ਕਿੰਨੀ ਵੱਡੀ ਕਾਰ ਹੈ। ਪਾਪਾ ਜੀ ਦੀ ਨੌਕਰੀ ਨਾਲ ਤਾਂ ਅਸੀਂ ਢੰਗ ਦਾ ਘਰ ਵੀ ਨਹੀਂ ਬਣਾ ਸਕੇ। ਉਹੀ ਦੋ ਕਮਰਿਆਂ ਵਾਲੇ ਛੋਟੇ ਜਿਹੇ ਘਰ ਵਿੱਚ ਰਹਿੰਦੇ ਹਾਂ। ਬਿਸ਼ਨ ਕੌਰ ਆਪਣੇ ਘਰ ਵਾਲੇ ਦੇ ਖ਼ਿਲਾਫ਼ ਬੋਲੀ ਗਈ ਕੋਈ ਵੀ ਗ਼ਲਤ ਗੱਲ ਬਰਦਾਸ਼ਤ ਨਹੀਂ ਕਰ ਸਕਦੀ ਸੀ। ਜੱਸੇ, ਤੂੰ ਆਪਣੇ ਪਿਤਾ ਜੀ 'ਤੇ ਇਹ ਕਿਸ ਤਰ੍ਹਾਂ ਦਾ ਦੋਸ਼ ਲਾ ਰਿਹਾ ਹੈਂ? ਪਹਿਲਾਂ ਉਹਨਾਂ ਨੇ ਤੁਹਾਡੇ ਦੋਵਾਂ ਭੈਣ-ਭਰਾਵਾਂ ਦੀ ਪੜ੍ਹਾਈ 'ਤੇ ਖ਼ਰਚ ਕੀਤਾ, ਫਿਰ ਤੇਰੀ ਭੈਣ ਦਾ ਵਿਆਹ ਕੀਤਾ। ਉਹਨਾਂ ਨੇ ਇਹ ਸਾਰਾ ਕੁਝ ਆਪਣੀ ਮਿਹਨਤ ਦੀ ਕਮਾਈ ਨਾਲ ਕੀਤਾ ਹੈ। ਜੇਕਰ ਤੇਰੇ ਪਿਤਾ ਜੀ ਨੇ ਤੇਰੀ ਪੜ੍ਹਾਈ 'ਤੇ ਖ਼ਰਚਾ ਕੀਤਾ ਸੀ ਤਾਂ ਹੀ ਤੂੰ ਅੱਜ ਇੰਨੀ ਵੱਡੀ ਨੌਕਰੀ 'ਤੇ ਲੱਗਿਆ ਹੈਂ। ਜੱਸੇ, ਤੈਨੂੰ ਪਤਾ ਵੀ ਹੈ, ਤੇਰੇ ਪਿਤਾ ਜੀ ਇਸ ਘਰ ਦੇ ਵੱਡੇ ਬੇਟੇ ਹਨ। ਆਪਣੀਆਂ ਤਿੰਨਾਂ ਭੈਣਾਂ ਤੇ ਦੋ ਛੋਟੇ ਭਰਾਵਾਂ ਦਾ ਵਿਆਹ ਵੀ ਉਹਨਾਂ ਨੇ ਹੀ ਕੀਤਾ ਹੈ। ਆਪਣੇ ਕੋਲ ਜ਼ਮੀਨ ਬਹੁਤ ਘੱਟ ਹੈ, ਇਸ ਲਈ ਘਰ ਦਾ ਖ਼ਰਚਾ ਵੀ ਮਸਾਂ ਹੀ ਪੂਰਾ ਆਉਂਦਾ ਹੈ।
ਮਾਂ, ਇਹ ਸਭ ਕਰਨ ਦਾ ਸਾਨੂੰ ਕੀ ਫ਼ਾਇਦਾ ਹੋਇਆ? ਤੁਸੀਂ ਜਿਹੜੇ ਉਹਨਾਂ ਦੇ ਭੈਣ-ਭਰਾਵਾਂ ਦੀ ਗੱਲ ਕਰ ਰਹੇ ਹੋ, ਉਹਨਾਂ ਸਭ ਨੇ ਆਪਣੇ ਬੱਚਿਆਂ ਲਈ ਵੱਡੇ-ਵੱਡੇ ਘਰ ਬਣਾ ਲਏ ਹਨ। ਉਹਨਾਂ ਨੇ ਕਦੇ ਪਿਤਾ ਜੀ ਬਾਰੇ ਨਹੀਂ ਸੋਚਿਆ। ਕੀ ਉਹਨਾਂ ਦਾ ਫ਼ਰਜ਼ ਨਹੀਂ ਬਣਦਾ ਸੀ ਕਿ ਆਪਣੇ ਵੱਡੇ ਭਰਾ ਲਈ ਵੀ ਇੱਕ ਘਰ ਹੀ ਬਣਾ ਕੇ ਦੇ ਦੇਣ? ਆਪਣੇ ਪੁੱਤਰ ਦੇ ਮੂੰਹੋਂ ਆਪਣੇ ਪਿਤਾ ਲਈ ਕਹੀਆਂ ਗਈਆਂ ਇਹ ਗੱਲਾਂ ਸੁਣ ਕੇ ਬਿਸ਼ਨ ਕੌਰ ਦੀਆਂ ਅੱਖਾਂ ਭਰ ਆਈਆਂ। ਉਹ ਸੋਚਣ ਲੱਗੀ ਕਿ ਅੱਜ-ਕੱਲ੍ਹ ਦੇ ਬੱਚੇ ਆਪਣੇ ਪਿਤਾ ਦੇ ਅਸੂਲਾਂ ਬਾਰੇ ਕੀ ਜਾਣਦੇ ਹਨ। ਆਪਣੀਆਂ ਅੱਖਾਂ ਪੂੰਝਦੇ ਹੋਏ ਉਹ ਕਹਿਣ ਲੱਗੀ ਕਿ ਪੁੱਤਰ, ਮੈਂ ਤਾਂ ਸਿਰਫ਼ ਇੰਨਾ ਹੀ ਜਾਣਦੀ ਹਾਂ ਕਿ ਤੇਰੇ ਪਿਤਾ ਜੀ ਨੇ ਜ਼ਿੰਦਗੀ ਭਰ ਆਪਣਾ ਫ਼ਰਜ਼ ਨਿਭਾਇਆ ਹੈ। ਉਹਨਾਂ ਨੇ ਆਪਣੇ ਭੈਣ-ਭਰਾਵਾਂ ਤੋਂ ਕਦੇ ਵੀ ਕੋਈ ਆਸ ਨਹੀਂ ਰੱਖੀ, ਨਾ ਹੀ ਹੁਣ ਤੈਥੋਂ ਕਦੇ ਕੋਈ ਪੈਸਾ ਮੰਗਿਆ ਹੈ। ਠੀਕ ਹੈ ਮਾਂ, ਪਾਪਾ ਜੀ ਨੇ ਜੋ ਕੀਤਾ ਸੋ ਕੀਤਾ, ਪਰ ਜਦੋਂ ਬੱਚੇ ਉਹਨਾਂ ਕੋਲ ਟਿਊਸ਼ਨ ਪੜ੍ਹਨ ਆਉਂਦੇ ਸੀ ਤਾਂ ਘੱਟ ਤੋਂ ਘੱਟ ਉਹਨਾਂ ਤੋਂ ਫੀਸ ਤਾਂ ਲੈ ਸਕਦੇ ਸੀ। ਜੇਕਰ ਉਹਨਾਂ ਨੇ ਉਦੋਂ ਆਪਣੇ ਬੱਚਿਆਂ ਬਾਰੇ ਸੋਚਿਆ ਹੁੰਦਾ ਤਾਂ ਹੁਣ ਸਾਡਾ ਰਹਿਣ-ਸਹਿਣ ਵੀ ਮੇਰੇ ਮਿੱਤਰਾਂ ਵਾਂਗ ਹੁੰਦਾ। ਅੱਜ-ਕੱਲ੍ਹ ਦੇ ਟੀਚਰਾਂ ਨੂੰ ਦੇਖੋ, ਕਿੰਨੇ ਵੱਡੇ-ਵੱਡੇ ਆਲੀਸ਼ਾਨ ਬੰਗਲੇ ਖੜ੍ਹੇ ਕਰ ਲਏ ਹਨ, ਵਧੀਆ ਮਹਿੰਗੀਆਂ ਗੱਡੀਆਂ ਵਿੱਚ ਘੁੰਮਦੇ ਹਨ। ਤੇਰੀ ਗੱਲ ਠੀਕ ਹੈ ਪੁੱਤਰ, ਪਰ ਤੇਰੇ ਪਿਤਾ ਜੀ ਦੇ ਕੁਝ ਅਸੂਲ ਸੀ। ਉਹਨਾਂ ਲਈ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਦਾ ਮਤਲਬ ਵਪਾਰ ਵਧਾਉਣਾ ਨਹੀਂ ਸੀ। ਇਸ ਕਰਕੇ ਉਹ ਦੂਰ-ਦੂਰ ਤੱਕ ਜਾਣੇ ਜਾਂਦੇ ਸੀ। ਉਹਨਾਂ ਦੀ ਬਹੁਤ ਇੱਜ਼ਤ ਕੀਤੀ ਜਾਂਦੀ ਸੀ। ਉਹਨਾਂ ਨੂੰ ਬਹੁਤ ਸਾਰੇ ਪੁਰਸਕਾਰ ਵੀ ਮਿਲੇ। ਪਰ ਇਹ ਸਭ ਗੱਲਾਂ ਤੇਰੀ ਕਲਪਨਾ ਤੋਂ ਬਾਹਰ ਹਨ, ਤੂੰ ਇਹ ਸਭ ਨਹੀਂ ਸਮਝ ਸਕਦਾ। ਜੱਸਾ ਗੁੱਸੇ ਹੁੰਦਾ ਹੋਇਆ ਕਹਿਣ ਲੱਗਿਆ, ਉਹਨਾਂ ਪੁਰਸਕਾਰਾਂ ਨੂੰ ਕੀ ਦੱਸ ਚੱਟਣਾ ਹੈ? ਅਜਿਹੇ ਪੁਰਸਕਾਰਾਂ ਨਾਲ ਘਰ ਨਹੀਂ ਬਣਦੇ। ਅੱਜ-ਕੱਲ੍ਹ ਦੇ ਜ਼ਮਾਨੇ ਵਿੱਚ ਇਹਨਾਂ ਪੁਰਸਕਾਰਾਂ ਨੂੰ ਕੋਈ ਨਹੀਂ ਪੁੱਛਦਾ। ਮਾਂ, ਜਿਸ ਇੱਜ਼ਤ ਦੀ ਤੂੰ ਗੱਲ ਕਰਦੀ ਹੈਂ, ਉਹ ਇੱਜ਼ਤ ਸਾਨੂੰ ਘਰ ਬਣਾ ਕੇ ਨਹੀਂ ਦੇਵੇਗੀ। ਇਹ ਗੱਲਾਂ ਕਰਦੇ-ਕਰਦੇ ਜਦੋਂ ਜੱਸੇ ਨੇ ਗੇਟ ਖੋਲ੍ਹਿਆ ਤਾਂ ਸਾਹਮਣੇ ਉਸ ਦੇ ਪਿਤਾ ਜੀ ਖੜ੍ਹੇ ਸੀ। ਉਹਨਾਂ ਨੂੰ ਦੇਖਦੇ ਹੀ ਜੱਸਾ ਘਬਰਾ ਗਿਆ। ਸੋਚਣ ਲੱਗਿਆ, ਕਿਤੇ ਪਿਤਾ ਜੀ ਨੇ ਮੇਰੀਆਂ ਗੱਲਾਂ ਤਾਂ ਨਹੀਂ ਸੁਣ ਲਈਆਂ। ਭਾਵੇਂ ਕਿ ਮੁਕੰਦ ਸਿੰਘ ਨੇ ਸਭ ਕੁਝ ਸੁਣ ਲਿਆ ਸੀ, ਪਰ ਉਹ ਬਿਨਾਂ ਕੁਝ ਬੋਲੇ ਅੰਦਰ ਚਲੇ ਗਏ। ਮਾਂ ਅਤੇ ਪੁੱਤਰ ਦੀ ਲੜਾਈ ਵੀ ਉੱਥੇ ਹੀ ਖ਼ਤਮ ਹੋ ਗਈ।
ਇਹ ਸੀ ਬਿਸ਼ਨ ਕੌਰ ਤੇ ਜੱਸੇ ਦਾ ਕੱਲ੍ਹ ਦਾ ਲੜਾਈ ਦਾ ਕਾਰਨ, ਜਿਸ ਨੂੰ ਲੈ ਕੇ ਬਿਸ਼ਨ ਕੌਰ ਪਰੇਸ਼ਾਨ ਸੀ। ਮੁਕੰਦ ਸਿੰਘ ਨੇ ਟਿਫ਼ਨ ਸਾਈਕਲ ਦੇ ਹੈਂਡਲ 'ਤੇ ਲਮਕਾਇਆ ਅਤੇ ਤੇਜ਼ ਧੁੱਪ ਵਿੱਚ ਜੱਸੇ ਦੇ ਦਫ਼ਤਰ ਜਾਣ ਲਈ ਤੁਰ ਪਏ। ਦਫ਼ਤਰ ਤੱਕ ਪਹੁੰਚਦੇ-ਪਹੁੰਚਦੇ ਮੁਕੰਦ ਸਿੰਘ ਦਾ ਸਾਹ ਚੜ੍ਹਨ ਲੱਗਿਆ ਸੀ। ਦਫ਼ਤਰ ਦੇ ਗੇਟ 'ਤੇ ਸਕਿਉਰਟੀ ਗਾਰਡ ਨੇ ਉਹਨਾਂ ਨੂੰ ਰੋਕ ਲਿਆ। ਉਹ ਕਹਿਣ ਲੱਗੇ, "ਤੁਹਾਡੇ ਜਸਪ੍ਰੀਤ ਸਰ ਦਾ ਟਿਫ਼ਨ ਦੇਣਾ ਹੈ, ਕੀ ਮੈਂ ਅੰਦਰ ਚਲਿਆ ਜਾਵਾਂ?" "ਨਹੀਂ ਅੰਕਲ ਜੀ, ਦਫ਼ਤਰ ਅੰਦਰ ਮੀਟਿੰਗ ਚੱਲ ਰਹੀ ਹੈ। ਤੁਸੀਂ ਇੱਕ ਪਾਸੇ ਹੋ ਕੇ ਖੜ੍ਹ ਜਾਓ।" ਮੁਕੰਦ ਸਿੰਘ ਥੋੜ੍ਹਾ ਜਿਹਾ ਦੂਰ ਜਾ ਕੇ ਇੱਕ ਪਾਸੇ ਖੜ੍ਹ ਗਏ। ਆਸੇ-ਪਾਸੇ ਬੈਠਣ ਲਈ ਕੋਈ ਵੀ ਥਾਂ ਨਹੀਂ ਸੀ। ਉਹਨਾਂ ਨੂੰ ਖੜ੍ਹੇ-ਖੜ੍ਹੇ ਇੱਕ ਘੰਟਾ ਹੋ ਗਿਆ ਸੀ। ਉਹਨਾਂ ਦੇ ਪੈਰਾਂ ਵਿੱਚ ਦਰਦ ਹੋਣ ਲੱਗਿਆ, ਇਸ ਲਈ ਉਹ ਗਰਮੀ ਵਿੱਚ ਹੀ ਇੱਕ ਪੱਥਰ 'ਤੇ ਬੈਠ ਗਏ। ਥੋੜ੍ਹੀ ਦੇਰ ਬਾਅਦ ਗੇਟ ਖੁੱਲ੍ਹਿਆ। ਸ਼ਾਇਦ ਮੀਟਿੰਗ ਖ਼ਤਮ ਹੋ ਗਈ ਹੋਵੇਗੀ। ਚੇਅਰਮੈਨ ਸਾਹਿਬ ਦੇ ਪਿੱਛੇ-ਪਿੱਛੇ ਕਈ ਹੋਰ ਬਿਜ਼ਨਸਮੈਨ ਤੇ ਉਹਨਾਂ ਨਾਲ ਜੱਸਾ ਵੀ ਬਾਹਰ ਆ ਗਿਆ। ਜਦੋਂ ਉਸ ਨੇ ਆਪਣੇ ਪਿਤਾ ਜੀ ਨੂੰ ਖੜ੍ਹੇ ਦੇਖਿਆ ਤਾਂ ਮਨ ਹੀ ਮਨ ਸੋਚਣ ਲੱਗਿਆ ਕਿ ਜੇਕਰ ਟਿਫ਼ਨ ਘਰੇ ਰਹਿ ਗਿਆ ਸੀ ਤਾਂ ਫਿਰ ਕੀ ਜ਼ਰੂਰਤ ਸੀ ਲੈ ਕੇ ਆਉਣ ਦੀ, ਉੱਪਰੋਂ ਕੁੜਤਾ-ਪਜਾਮਾ ਪਾ ਕੇ ਆ ਗਏ ਹਨ। ਚੇਅਰਮੈਨ ਸਾਹਿਬ ਕਾਰ ਵਿੱਚ ਬੈਠਣ ਹੀ ਲੱਗੇ ਸੀ ਕਿ ਉਹਨਾਂ ਦੀ ਨਿਗਾਹ ਮੁਕੰਦ ਸਿੰਘ ਜੀ 'ਤੇ ਪਈ। ਉਹ ਬੈਠਦੇ-ਬੈਠਦੇ ਰੁਕ ਗਏ ਤੇ ਉਹਨਾਂ ਨੂੰ ਦੇਖਣ ਲੱਗੇ। ਉਹ ਸਕਿਉਰਟੀ ਗਾਰਡ ਨੂੰ ਪੁੱਛਣ ਲੱਗੇ ਕਿ ਉੱਥੇ ਕੌਣ ਖੜ੍ਹਾ ਹੈ? "ਸਰ, ਉਹ ਜਸਪ੍ਰੀਤ ਸਰ ਦੇ ਪਿਤਾ ਜੀ ਨੇ, ਸਰ ਲਈ ਟਿਫ਼ਨ ਲੈ ਕੇ ਆਏ ਹਨ।" "ਉਹਨਾਂ ਨੂੰ ਇੱਥੇ ਬੁਲਾਓ।" ਇਹ ਦੇਖ ਕੇ ਜੱਸਾ ਸੋਚਣ ਲੱਗਿਆ, ਜੋ ਨਹੀਂ ਹੋਣਾ ਚਾਹੀਦਾ ਸੀ, ਉਹੀ ਹੋ ਗਿਆ। ਮੇਰੇ ਪਿਤਾ ਜੀ ਨੇ ਮੇਰੀ ਇੱਜ਼ਤ ਦੀਆਂ ਧੱਜੀਆਂ ਉਡਾ ਦਿੱਤੀਆਂ। ਜੱਸਾ ਪਸੀਨੋ-ਪਸੀਨੀ ਹੋ ਗਿਆ। ਗੁੱਸੇ ਅਤੇ ਡਰ ਨਾਲ ਉਸ ਦਾ ਦਿਮਾਗ ਸੁੰਨ ਹੋਣ ਲੱਗਿਆ। ਸਕਿਉਰਟੀ ਗਾਰਡ ਨੇ ਆਵਾਜ਼ ਮਾਰ ਕੇ ਮੁਕੰਦ ਸਿੰਘ ਜੀ ਨੂੰ ਉੱਥੇ ਸੱਦਿਆ। ਚੇਅਰਮੈਨ ਸਾਹਿਬ ਅੱਗੇ ਵਧੇ ਤੇ ਉਹਨਾਂ ਨੂੰ ਪੁੱਛਣ ਲੱਗੇ, "ਤੁਸੀਂ ਮੁਕੰਦ ਸਰ ਹੋ ਨਾ, ਜੋ ਅਧਿਆਪਕ ਹੁੰਦੇ ਸੀ?" "ਜੀ ਹਾਂ, ਪਰ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਆਪਾਂ ਤਾਂ ਕਦੇ ਮਿਲੇ ਹੀ ਨਹੀਂ।" ਚੇਅਰਮੈਨ ਸਾਹਿਬ ਨੇ ਅੱਗੇ ਹੋ ਕੇ ਉਹਨਾਂ ਦੇ ਪੈਰੀਂ ਹੱਥ ਲਾਏ। ਇਹ ਦੇਖ ਕੇ ਸਾਰੇ ਅਧਿਕਾਰੀ ਅਤੇ ਜੱਸਾ ਹੈਰਾਨ ਰਹਿ ਗਏ। "ਸਰ, ਮੈਂ ਰਮੇਸ਼ ਗੁਪਤਾ, ਤੁਹਾਡਾ ਵਿਦਿਆਰਥੀ ਜੋ ਤੁਹਾਡੀ ਸਿੱਖਿਆ ਦੇ ਕਾਰਨ ਇਸ ਲਾਇਕ ਬਣ ਗਿਆ। ਯਾਦ ਹੈ ਤੁਹਾਨੂੰ? ਤੁਸੀਂ ਮੈਨੂੰ ਘਰੇ ਆ ਕੇ ਪੜ੍ਹਾਉਂਦੇ ਹੁੰਦੇ ਸੀ।"
ਹਾਂ ਹਾਂ ਯਾਦ ਆਇਆ, ਬਾਪ ਰੇ, ਬਹੁਤ ਵੱਡੇ ਵਿਅਕਤੀ ਬਣ ਗਏ ਤੁਸੀਂ ਤਾਂ। ਚੇਅਰਮੈਨ ਸਾਹਿਬ ਹੱਸਦੇ ਹੋਏ ਕਹਿਣ ਲੱਗੇ, ਸਰ ਤੁਸੀਂ ਇੱਥੇ ਧੁੱਪੇ ਕਿਉਂ ਖੜ੍ਹੇ ਹੋ, ਅੰਦਰ ਆਓ, ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਹਨ। ਚੇਅਰਮੈਨ ਸਾਹਿਬ ਨੇ ਸਿਕਿਉਰਿਟੀ ਗਾਰਡ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਅੰਦਰ ਕਿਉਂ ਨਹੀਂ ਬਿਠਾਇਆ? ਸਿਕਿਉਰਿਟੀ ਗਾਰਡ ਨੇ ਸ਼ਰਮ ਨਾਲ ਸਿਰ ਝੁਕਾ ਲਿਆ। ਮੁਕੰਦ ਸਿੰਘ ਜੀ ਕਹਿਣ ਲੱਗੇ, ਇਸ ਦੀ ਕੋਈ ਗਲਤੀ ਨਹੀਂ ਹੈ ਸਰ, ਅੰਦਰ ਤੁਹਾਡੀ ਮੀਟਿੰਗ ਚੱਲ ਰਹੀ ਸੀ, ਇਸ ਲਈ ਮੈਂ ਹੀ ਇੱਥੇ ਰੁਕ ਗਿਆ। ਮੈਂ ਸੋਚਿਆ ਤੁਹਾਨੂੰ ਕੋਈ ਤਕਲੀਫ਼ ਨਾ ਹੋਵੇ। ਚੇਅਰਮੈਨ ਸਾਹਿਬ ਹੱਥ ਜੋੜਦੇ ਹੋਏ ਕਹਿਣ ਲੱਗੇ, ਸਰ ਤੁਸੀਂ ਮੈਨੂੰ ਸਰ ਕਹਿ ਕੇ ਸ਼ਰਮਿੰਦਾ ਨਾ ਕਰੋ। ਇਹ ਸਭ ਦੇਖ ਕੇ ਜੱਸੇ ਦੀ ਹੈਰਾਨੀ ਦਾ ਕੋਈ ਠਿਕਾਣਾ ਨਾ ਰਿਹਾ। ਚੇਅਰਮੈਨ ਸਾਹਿਬ ਨੇ ਮੁਕੰਦ ਸਿੰਘ ਜੀ ਦਾ ਹੱਥ ਫੜਿਆ ਤੇ ਆਪਣੇ ਨਾਲ ਆਪਣੇ ਕੈਬਨ ਅੰਦਰ ਲੈ ਗਏ। ਸਰ ਬੈਠੋ, ਚੇਅਰਮੈਨ ਸਾਹਿਬ ਨੇ ਆਪਣੀ ਕੁਰਸੀ ਵੱਲ ਇਸ਼ਾਰਾ ਕਰਦੇ ਹੋਏ ਕਿਹਾ। ਨਹੀਂ ਨਹੀਂ, ਉਹ ਤੁਹਾਡੀ ਕੁਰਸੀ ਹੈ, ਮੁਕੰਦ ਸਿੰਘ ਜੀ ਮੁਸਕਰਾਉਂਦੇ ਹੋਏ ਕਹਿਣ ਲੱਗੇ। ਸਰ ਇਹ ਕੁਰਸੀ ਮੈਨੂੰ ਤੁਹਾਡੇ ਕਾਰਨ ਹੀ ਮਿਲੀ ਹੈ, ਇਸ ਲਈ ਇਸ ਦਾ ਪਹਿਲਾ ਹੱਕ ਤੁਹਾਡਾ ਹੈ। ਚੇਅਰਮੈਨ ਸਾਹਿਬ ਨੇ ਉਹਨਾਂ ਨੂੰ ਫੜ ਕੇ ਆਪਣੀ ਕੁਰਸੀ 'ਤੇ ਬਿਠਾ ਦਿੱਤਾ। ਜੱਸਾ ਇਹ ਸਭ ਦੇਖ ਕੇ ਹੈਰਾਨ ਹੁੰਦਾ ਰਿਹਾ। ਚੇਅਰਮੈਨ ਸਾਹਿਬ ਕਹਿਣ ਲੱਗੇ, ਸ਼ਾਇਦ ਤੈਨੂੰ ਪਤਾ ਨਹੀਂ ਹੋਵੇਗਾ ਜਸਪ੍ਰੀਤ, ਜੇਕਰ ਸਰ ਨਾ ਹੁੰਦੇ ਤਾਂ ਅੱਜ ਇਹ ਕੰਪਨੀ ਨਾ ਹੁੰਦੀ। ਮੈਂ ਆਪਣੇ ਪਿਤਾ ਜੀ ਦੀ ਦੁਕਾਨ 'ਤੇ ਕੰਮ ਕਰ ਰਿਹਾ ਹੁੰਦਾ। ਸਕੂਲ ਟਾਈਮ ਵਿੱਚ ਮੈਂ ਬਹੁਤ ਹੀ ਨਲਾਇਕ ਵਿਦਿਆਰਥੀ ਸੀ। ਮੈਂ ਸ਼ਹਿਰ ਦੇ ਕਨਵੈਂਟ ਸਕੂਲ ਵਿੱਚ ਪੜ੍ਹਦਾ ਸੀ। ਮੇਰਾ ਧਿਆਨ ਪੜ੍ਹਾਈ ਵਿੱਚ ਬਿਲਕੁਲ ਨਹੀਂ ਸੀ। ਸਾਰਾ ਦਿਨ ਮੌਜ ਮਸਤੀ ਤੇ ਮਾਰ ਕੁੱਟ ਕਰਨੀ, ਕਲਾਸ ਛੱਡ ਕੇ ਫਿਲਮ ਦੇਖਣ ਚਲੇ ਜਾਣਾ। ਮੇਰੀ ਮਾਂ ਨੂੰ ਇਹ ਸਭ ਚੰਗਾ ਨਹੀਂ ਲੱਗਦਾ ਸੀ। ਉਸ ਵੇਲੇ ਮੁਕੰਦ ਸਰ ਵਧੀਆ ਅਧਿਆਪਕ ਦੇ ਤੌਰ 'ਤੇ ਬਹੁਤ ਪ੍ਰਸਿੱਧ ਸੀ। ਮੇਰੀ ਮਾਂ ਨੇ ਮੈਨੂੰ ਇਹਨਾਂ ਕੋਲ ਟਿਊਸ਼ਨ ਪੜ੍ਹਨ ਲਈ ਲਾ ਦਿੱਤਾ। ਮੈਨੂੰ ਸਰ ਦਾ ਛੋਟਾ ਘਰ ਪਸੰਦ ਨਾ ਆਇਆ। ਫਿਰ ਮੇਰੀ ਮਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਘਰ ਆ ਕੇ ਇਸ ਨੂੰ ਪੜ੍ਹਾ ਜਾਇਆ ਕਰੋ। ਮੇਰੀ ਮਾਂ ਨੇ ਇਹਨਾਂ ਨੂੰ ਫੀਸ ਦੇਣੀ ਚਾਹੀ, ਪਰ ਇਹਨਾਂ ਨੇ ਫੀਸ ਲੈਣ ਤੋਂ ਇਨਕਾਰ ਕਰ ਦਿੱਤਾ। ਇਹ ਮੈਨੂੰ ਘਰ ਆ ਕੇ ਪੜ੍ਹਾਉਣ ਲੱਗੇ। ਜਦੋਂ ਸਰ ਪਹਿਲੇ ਦਿਨ ਮੈਨੂੰ ਪੜ੍ਹਾਉਣ ਆਏ ਤਾਂ ਮੈਂ ਹਮੇਸ਼ਾ ਵਾਂਗ ਸ਼ਰਾਰਤਾਂ ਕਰਨ ਲੱਗਿਆ। ਸਰ ਨੇ ਮੇਰੀ ਚੰਗੀ ਤਰ੍ਹਾਂ ਧੁਆਈ ਕੀਤੀ। ਉਸ ਦਾ ਅਜਿਹਾ ਅਸਰ ਹੋਇਆ ਕਿ ਮੈਂ ਚੁੱਪਚਾਪ ਪੜ੍ਹਨ ਲਈ ਬੈਠਣ ਲੱਗਿਆ। ਇਹਨਾਂ ਦੇ ਪੜ੍ਹਾਉਣ ਦਾ ਤਰੀਕਾ ਇੰਨਾ ਵਧੀਆ ਸੀ ਕਿ ਮੈਂ ਥੋੜ੍ਹੇ ਦਿਨਾਂ ਵਿੱਚ ਹੀ ਵਧੀਆ ਪੜ੍ਹਨ ਲੱਗਿਆ। ਜੋ ਵਿਸ਼ੇ ਮੈਨੂੰ ਪਹਿਲਾਂ ਪੜ੍ਹਨੇ ਔਖੇ ਲੱਗਦੇ ਸੀ, ਫਿਰ ਆਸਾਨ ਲੱਗਣ ਲੱਗੇ। ਹੌਲੀ-ਹੌਲੀ ਮੈਨੂੰ ਪੜ੍ਹਾਈ ਨਾਲ ਬਹੁਤ ਪਿਆਰ ਹੋ ਗਿਆ।
ਫੇਰ ਜੇਕਰ ਕਦੇ ਸਰ ਨਾ ਆਉਂਦੇ ਤਾਂ ਮੈਂ ਪਰੇਸ਼ਾਨ ਹੋ ਜਾਂਦਾ। ਮੈਂ ਨੌਵੀਂ ਕਲਾਸ ਵਿੱਚੋਂ ਸੈਕਿੰਡ ਆਇਆ। ਦਸਵੀਂ ਕਲਾਸ ਵਿੱਚ ਮੈਂ ਸਾਰੀਆਂ ਕਲਾਸਾਂ ਲਾਉਣੀਆਂ ਬੰਦ ਕਰ ਦਿੱਤੀਆਂ, ਸਿਰਫ਼ ਮੁਕੰਦ ਸਰ ਕੋਲੋਂ ਹੀ ਪੜ੍ਹਨ ਲੱਗਿਆ। ਦਸਵੀਂ ਕਲਾਸ ਵਿੱਚੋਂ ਮੇਰਾ ਨਾਮ ਮੈਰਿਟ ਲਿਸਟ ਵਿੱਚ ਸੀ। ਮੇਰੇ ਮਾਤਾ-ਪਿਤਾ ਬਹੁਤ ਖੁਸ਼ ਹੋਏ। ਮੈਂ ਆਪਣੇ ਮਾਤਾ-ਪਿਤਾ ਨਾਲ ਸਰ ਦੇ ਘਰ ਮਠਿਆਈ ਲੈ ਕੇ ਗਿਆ। ਮੇਰੇ ਪਿਤਾ ਜੀ ਨੇ ਇਹਨਾਂ ਨੂੰ ਲੱਖ ਰੁਪਏ ਦਾ ਚੈੱਕ ਦੇਣਾ ਚਾਹਿਆ, ਪਰੰਤੂ ਸਰ ਨੇ ਉਹ ਚੈੱਕ ਲੈਣ ਤੋਂ ਬਿਲਕੁਲ ਮਨ੍ਹਾ ਕਰ ਦਿੱਤਾ। ਉਸ ਵੇਲੇ ਜੋ ਸਰ ਨੇ ਕਿਹਾ ਸੀ, ਉਹ ਮੈਨੂੰ ਅੱਜ ਵੀ ਯਾਦ ਹੈ। ਸਰ ਕਹਿਣ ਲੱਗੇ, ਮੈਂ ਕੁਝ ਨਹੀਂ ਕੀਤਾ, ਤੁਹਾਡਾ ਬੱਚਾ ਬੁੱਧੀਮਾਨ ਹੈ, ਮੈਂ ਸਿਰਫ਼ ਉਸਨੂੰ ਰਸਤਾ ਦੱਸਿਆ ਹੈ। ਮੈਂ ਗਿਆਨ ਵੇਚਦਾ ਨਹੀਂ, ਦਾਨ ਕਰਦਾ ਹਾਂ। ਫਿਰ ਮੈਂ ਬਾਰ੍ਹਵੀਂ ਕਲਾਸ ਵਿੱਚੋਂ ਵੀ ਮੈਰਿਟ ਵਿੱਚ ਆਇਆ। ਉਸ ਤੋਂ ਬਾਅਦ ਮੈਂ ਵਿਦੇਸ਼ ਜਾ ਕੇ ਪੜ੍ਹਾਈ ਕੀਤੀ, ਫਿਰ ਇੰਡੀਆ ਆ ਕੇ ਆਪਣੀ ਕੰਪਨੀ ਚਲਾਈ। ਮੈਂ ਇੱਕ ਪੱਥਰ ਦੀ ਤਰ੍ਹਾਂ ਸੀ, ਜਿਸ ਨੂੰ ਤਰਾਸ਼ ਕੇ ਸਰ ਨੇ ਹੀਰਾ ਬਣਾ ਦਿੱਤਾ। ਸਰ ਨੇ ਮੇਰੇ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਹੀਰੇ ਬਣਾਏ ਹਨ। ਸਰ, ਮੇਰਾ ਤੁਹਾਨੂੰ ਕੋਟੀ-ਕੋਟੀ ਪ੍ਰਣਾਮ। ਇਹ ਕਹਿੰਦੇ ਹੋਏ ਚੇਅਰਮੈਨ ਸਾਹਿਬ ਨੇ ਆਪਣੀਆਂ ਅੱਖਾਂ ਰੁਮਾਲ ਨਾਲ ਸਾਫ਼ ਕੀਤੀਆਂ। ਇਹ ਗੱਲ ਬਿਲਕੁਲ ਵੱਖਰੀ ਹੈ ਕਿ ਸਰ ਨੇ ਕਿਸੇ ਤੋਂ ਬਿਨਾਂ ਇੱਕ ਰੁਪਏ ਲਏ ਵੀ ਹਜ਼ਾਰਾਂ ਵਿਦਿਆਰਥੀਆਂ ਨੂੰ ਪੜ੍ਹਾਇਆ। ਨਾ ਕੇਵਲ ਪੜ੍ਹਾਈ ਬਲਕਿ ਉਹਨਾਂ ਅੰਦਰ ਪੜ੍ਹਨ ਦੀ ਰੁਚੀ ਵੀ ਜਗਾਈ। ਇਹ ਗੱਲ ਸੁਣ ਕੇ ਚੇਅਰਮੈਨ ਸਾਹਿਬ ਦੇ ਬਾਡੀਗਾਰਡ ਨੇ ਕਿਹਾ, ਵਾਹ ਸਰ, ਮੰਨ ਗਏ ਤੁਹਾਡੇ ਸਰ ਨੂੰ। ਹਾਂ, ਮੇਰੇ ਮੁਕੰਦ ਸਰ ਅਸੂਲਾਂ ਦੇ ਬਹੁਤ ਪੱਕੇ ਹਨ। ਇਹਨਾਂ ਨੂੰ ਪੈਸੇ ਦੀ ਬਿਲਕੁਲ ਵੀ ਭੁੱਖ ਨਹੀਂ। ਇਹ ਤਾਂ ਸਿਰਫ਼ ਵਿਦਿਆਰਥੀਆਂ ਦਾ ਭਲਾ ਹੀ ਚਾਹੁੰਦੇ ਸੀ। ਮੁਕੰਦ ਸਰ ਵਾਂਗ ਮੇਰੇ ਪਿਤਾ ਜੀ ਵੀ ਆਪਣੇ ਅਸੂਲਾਂ ਦੇ ਪੱਕੇ ਸੀ। ਉਹਨਾਂ ਨੂੰ ਭੁੱਖੇ ਰਹਿਣਾ ਮਨਜ਼ੂਰ ਸੀ, ਪਰ ਆਪਣੀ ਦੁਕਾਨ 'ਤੇ ਵੇਚਣ ਵਾਲੀ ਚੀਜ਼ ਵਿੱਚ ਮਿਲਾਵਟ ਨਹੀਂ। ਉਹਨਾਂ ਨੇ ਜ਼ਿੰਦਗੀ ਭਰ ਇਮਾਨਦਾਰੀ ਦਾ ਪਾਲਣ ਕੀਤਾ। ਉਸ ਦਾ ਫਾਇਦਾ ਅੱਜ ਮੇਰੇ ਭਰਾਵਾਂ ਨੂੰ ਹੋ ਰਿਹਾ ਹੈ। ਥੋੜ੍ਹੀ ਦੇਰ ਲਈ ਉੱਥੇ ਚੁੱਪ ਛਾ ਗਈ। ਚੇਅਰਮੈਨ ਸਾਹਿਬ ਮੁਕੰਦ ਸਿੰਘ ਨੂੰ ਪੁੱਛਣ ਲੱਗੇ, ਸਰ, ਤੁਸੀਂ ਆਪਣਾ ਮਕਾਨ ਬਦਲ ਲਿਆ ਕਿ ਉੱਥੇ ਹੀ ਰਹਿੰਦੇ ਹੋ? ਜੱਸਾ ਕਹਿਣ ਲੱਗਿਆ, ਸਰ, ਉਸੇ ਪੁਰਾਣੇ ਮਕਾਨ ਵਿੱਚ ਹੀ ਰਹਿੰਦੇ ਹਾਂ। ਜੱਸੇ ਦੇ ਉੱਤਰ ਵਿੱਚ ਆਪਣੇ ਪਿਤਾ ਜੀ ਪ੍ਰਤੀ ਛਿਪੀ ਹੋਈ ਨਾਰਾਜ਼ਗੀ ਚੇਅਰਮੈਨ ਸਾਹਿਬ ਦੇ ਸਮਝ ਵਿੱਚ ਆ ਗਈ। ਚੇਅਰਮੈਨ ਸਾਹਿਬ ਕਹਿਣ ਲੱਗੇ, ਸਰ, ਜੋ ਤੁਸੀਂ ਮੇਰੇ ਉੱਪਰ ਅਹਿਸਾਨ ਕੀਤੇ ਹਨ, ਉਹਨਾਂ ਦਾ ਬਦਲਾ ਤਾਂ ਮੈਂ ਕਦੇ ਵੀ ਨਹੀਂ ਚੁਕਾ ਸਕਦਾ, ਪਰ ਫੇਰ ਵੀ ਮੈਂ ਅੱਜ ਤੁਹਾਨੂੰ ਗੁਰੂ ਦਕਸ਼ਨਾ ਦੇਣਾ ਚਾਹੁੰਦਾ ਹਾਂ। ਪਲੀਜ਼ ਤੁਸੀਂ ਮਨ੍ਹਾ ਨਾ ਕਰਿਓ। ਸਰ, ਮੈਂ ਇਸ ਸ਼ਹਿਰ ਵਿੱਚ ਕਈ ਮਕਾਨ ਬਣਾ ਰੱਖੇ ਹਨ। ਉਹਨਾਂ ਵਿੱਚੋਂ ਇੱਕ ਮਕਾਨ ਮੈਂ ਤੁਹਾਡੇ ਨਾਮ ਕਰਨਾ ਚਾਹੁੰਦਾ ਹਾਂ। ਕੀ? ਜੱਸਾ ਹੈਰਾਨ ਹੋ ਕੇ ਪੁੱਛਣ ਲੱਗਿਆ। ਮੁਕੰਦ ਸਿੰਘ ਜੀ ਕਹਿਣ ਲੱਗੇ, ਨਹੀਂ ਨਹੀਂ, ਐਨੀ ਵੱਡੀ ਗੁਰੂ ਦਕਸ਼ਨਾ ਨਹੀਂ ਚਾਹੀਦੀ ਮੈਨੂੰ। ਚੇਅਰਮੈਨ ਸਾਹਿਬ ਮੁਕੰਦ ਸਿੰਘ ਦਾ ਹੱਥ ਆਪਣੇ ਹੱਥਾਂ ਵਿੱਚ ਲੈਂਦੇ ਹੋਏ ਕਹਿਣ ਲੱਗੇ ਕਿ ਸਰ, ਪਹਿਲਾਂ ਹੀ ਮੈਂ ਤੁਹਾਨੂੰ ਗੁਰੂ ਦਕਸ਼ਨਾ ਦੇਣ ਵਿੱਚ ਬਹੁਤ ਦੇਰ ਕਰ ਦਿੱਤੀ। ਫਿਰ ਚੇਅਰਮੈਨ ਸਾਹਿਬ ਨੇ ਉਹਨਾਂ ਲਈ ਚਾਹ ਮੰਗਾਈ। ਉਸ ਤੋਂ ਬਾਅਦ ਬਹੁਤ ਹੀ ਆਦਰ ਸਤਿਕਾਰ ਨਾਲ ਉਹਨਾਂ ਨੂੰ ਵਿਦਾ ਕੀਤਾ। ਜਦੋਂ ਮੁਕੰਦ ਸਿੰਘ ਜੀ ਚਲੇ ਗਏ ਤਾਂ ਚੇਅਰਮੈਨ ਸਾਹਿਬ ਨੇ ਜੱਸੇ ਨੂੰ ਪੁੱਛਿਆ, ਜਸਪ੍ਰੀਤ, ਕੀ ਤੁਹਾਡਾ ਵਿਆਹ ਹੋ ਗਿਆ? ਨਹੀਂ ਸਰ, ਮੰਗਣੀ ਹੋਈ ਹੈ। ਜਦੋਂ ਤੱਕ ਚੰਗਾ ਘਰ ਨਹੀਂ ਬਣ ਜਾਂਦਾ, ਉਦੋਂ ਤੱਕ ਮੇਰਾ ਵਿਆਹ ਨਹੀਂ ਹੋਵੇਗਾ, ਇਹ ਮੇਰੇ ਹੋਣ ਵਾਲੇ ਸਹੁਰਾ ਸਾਹਿਬ ਦਾ ਕਹਿਣਾ ਹੈ। ਫਿਰ ਚੇਅਰਮੈਨ ਸਾਹਿਬ ਨੇ ਫੋਨ 'ਤੇ ਕਿਸੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਫੋਨ 'ਤੇ ਗੱਲ ਕਰਨ ਤੋਂ ਬਾਅਦ ਉਹ ਜੱਸੇ ਨੂੰ ਕਹਿਣ ਲੱਗੇ, ਹੁਣ ਕੋਈ ਚਿੰਤਾ ਦੀ ਗੱਲ ਨਹੀਂ। ਉਹ ਜੱਸੇ ਨੂੰ ਕਹਿਣ ਲੱਗੇ ਕਿ ਇਸ ਸ਼ਹਿਰ ਦਾ ਜੋ ਵਧੀਆ ਪੈਲਸ ਹੈ, ਉਹ ਮੈਂ ਤੇਰੇ ਵਿਆਹ ਲਈ ਬੁੱਕ ਕਰ ਦਿੱਤਾ ਹੈ। ਜੱਸਾ ਕਹਿਣ ਲੱਗਿਆ, ਸਰ, ਉਹ ਤਾਂ ਬਹੁਤ ਮਹਿੰਗਾ ਹੈ। ਚੇਅਰਮੈਨ ਸਾਹਿਬ ਕਹਿਣ ਲੱਗੇ ਕਿ ਮੈਂ ਕਿਹੜਾ ਤੇਰੇ ਕੋਲੋਂ ਪੈਸੇ ਮੰਗੇ ਹਨ। ਮੁਕੰਦ ਸਰ ਦੇ ਆਪਣੇ ਵਿਦਿਆਰਥੀਆਂ 'ਤੇ ਬਹੁਤ ਅਹਿਸਾਨ ਹਨ। ਬਸ ਇੱਕ ਵਾਰ ਕਹਿਣ ਦੀ ਲੋੜ ਹੈ, ਉਹਨਾਂ ਦੇ ਵਿਦਿਆਰਥੀ ਉਹਨਾਂ ਲਈ ਕੁਝ ਵੀ ਕਰ ਸਕਦੇ ਹਨ। ਇਸ ਪੈਲਸ ਦਾ ਮਾਲਕ ਵੀ ਸਰ ਦਾ ਵਿਦਿਆਰਥੀ ਹੈ। ਉਹ ਤੇਰੇ ਵਿਆਹ ਦਾ ਸਾਰਾ ਖਰਚਾ ਉਠਾਉਣ ਲਈ ਜ਼ਿੰਮੇਵਾਰੀ ਲੈ ਰਿਹਾ ਹੈ। ਜਸਪ੍ਰੀਤ, ਤੁਸੀਂ ਬਸ ਤਰੀਕ ਪੱਕੀ ਕਰਕੇ ਦੱਸ ਦੇਣਾ। ਬਹੁਤ ਬਹੁਤ ਧੰਨਵਾਦ ਸਰ, ਜੱਸਾ ਹੱਥ ਜੋੜਦੇ ਹੋਏ ਕਹਿਣ ਲੱਗਿਆ। ਧੰਨਵਾਦ ਮੈਨੂੰ ਨਹੀਂ, ਆਪਣੇ ਪਿਤਾ ਜੀ ਨੂੰ ਕਹੋ। ਜਸਪ੍ਰੀਤ, ਇਹ ਸਭ ਉਹਨਾਂ ਦੇ ਅਸੂਲਾਂ ਦਾ ਹੀ ਪਰਿਣਾਮ ਹੈ। ਜਸਪ੍ਰੀਤ, ਅੱਜ ਮੈਨੂੰ ਇੱਕ ਵਚਨ ਦੇ, ਸਰ ਦੇ ਆਖਰੀ ਸਾਹ ਤੱਕ ਤੂੰ ਉਹਨਾਂ ਨੂੰ ਕੋਈ ਤਕਲੀਫ਼ ਨਹੀਂ ਹੋਣ ਦੇਵੇਂਗਾ। ਜੇਕਰ ਮੈਨੂੰ ਕਦੇ ਇਹ ਪਤਾ ਲੱਗਿਆ ਵੀ ਤੂੰ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ ਹੈ ਤਾਂ ਮੈਂ ਤੈਨੂੰ ਇਸ ਕੰਪਨੀ 'ਚੋਂ ਕੱਢ ਦੇਵਾਂਗਾ। ਇਸ ਦੇ ਨਾਲ ਹੀ ਮੈਂ ਤੈਨੂੰ ਇਸ ਪੂਰੇ ਸ਼ਹਿਰ ਵਿੱਚ ਕਿਤੇ ਵੀ ਨੌਕਰੀ ਕਰਨ ਦੇ ਲਾਇਕ ਨਹੀਂ ਛੱਡਾਂਗਾ। ਚੇਅਰਮੈਨ ਸਾਹਿਬ ਕਠੋਰ ਹੁੰਦੇ ਹੋਏ ਕਹਿਣ ਲੱਗੇ। ਨਹੀਂ ਸਰ, ਮੈਂ ਤੁਹਾਨੂੰ ਵਚਨ ਦਿੰਦਾ ਹਾਂ, ਅਜਿਹਾ ਕੁਝ ਵੀ ਨਹੀਂ ਹੋਵੇਗਾ, ਜੱਸਾ ਹੱਥ ਜੋੜ ਕੇ ਕਹਿਣ ਲੱਗਿਆ। ਸ਼ਾਮ ਨੂੰ ਜਦੋਂ ਜੱਸਾ ਘਰ ਆਇਆ ਤਾਂ ਮੁਕੰਦ ਸਿੰਘ ਬੈਠੇ ਕਿਤਾਬ ਪੜ੍ਹ ਰਹੇ ਸੀ। ਉਸ ਦੀ ਮਾਂ ਕੋਲ ਬੈਠੀ ਸਬਜ਼ੀ ਕੱਟ ਰਹੀ ਸੀ। ਜੱਸੇ ਨੇ ਆਪਣਾ ਬੈਗ ਰੱਖਿਆ ਤੇ ਆਪਣੇ ਪਿਤਾ ਜੀ ਦੇ ਪੈਰ ਫੜ ਕੇ ਕਹਿਣ ਲੱਗਿਆ, ਪਾਪਾ, ਮੈਥੋਂ ਗਲਤੀ ਹੋ ਗਈ। ਮੈਂ ਅੱਜ ਤੱਕ ਤੁਹਾਨੂੰ ਗਲਤ ਸਮਝਦਾ ਰਿਹਾ। ਮੈਨੂੰ ਨਹੀਂ ਪਤਾ ਸੀ ਕਿ ਤੁਹਾਡੇ ਅਸੂਲਾਂ ਦਾ ਇੰਨਾ ਮਹੱਤਵ ਹੈ। ਤੁਹਾਡਾ ਵਿਅਕਤੀਤਵ ਬਹੁਤ ਮਹਾਨ ਹੈ। ਕੱਲ੍ਹ ਮੈਂ ਤੁਹਾਡੇ ਬਾਰੇ ਮਾਂ ਨੂੰ ਕਿੰਨਾ ਅਨਾਪ-ਸ਼ਨਾਪ ਬੋਲਿਆ, ਤੁਸੀਂ ਨਹੀਂ ਜਾਣਦੇ। ਇਸ ਦੇ ਲਈ ਰੱਬ ਮੈਨੂੰ ਕਦੇ ਵੀ ਨਹੀਂ ਮਾਫ਼ ਕਰੇਗਾ। ਜੱਸੇ: ਮੈਨੂੰ ਸਭ ਪਤਾ ਹੈ ਪੁੱਤ, ਮੈਂ ਕੱਲ੍ਹ ਸਭ ਕੁਝ ਸੁਣ ਲਿਆ ਸੀ। ਪਾਪਾ, ਫੇਰ ਵੀ ਤੁਸੀਂ ਮੈਨੂੰ ਟਿਫਨ ਟਿਫਨ ਦੇਣ ਆਏ?
ਜੱਸੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੁਕੰਦ ਸਿੰਘ ਨੇ ਜੱਸੇ ਨੂੰ ਆਪਣੇ ਗਲ ਨਾਲ ਲਾ ਲਿਆ। ਅੱਜ ਅਚਾਨਕ ਜੱਸੇ ਨੂੰ ਕੀ ਹੋ ਗਿਆ, ਬਿਸ਼ਨ ਕੌਰ ਨੂੰ ਇਹ ਕੁਝ ਵੀ ਸਮਝ ਨਹੀਂ ਆ ਰਿਹਾ ਸੀ, ਪਰ ਉਸ ਨੂੰ ਬਹੁਤ ਚੰਗਾ ਲੱਗ ਰਿਹਾ ਸੀ ਪਿਓ ਪੁੱਤ ਦਾ ਪਿਆਰ ਦੇਖ ਕੇ। ਬਿਸ਼ਨ ਕੌਰ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।